ਮੈਂ ਗੱਲ ਇਹ ਕਰਦਾ ਵੀ ਆਪ ਉਦੋਂ ਲਾਉਂਦੇ ਸੀਗੇ, ਆਪਦੀ ਮਰਜ਼ੀ ਨਾਲ ਪੈਸੇ ਲੱਗਦੇ ਸੀਗੇ ਉਦੋਂ।
ਵੀ ਆਪਦੀ ਮਰਜ਼ੀ ਨਾਲ ਲਾ
ਹੁਣ ਤਾਂ ਖਾਲਾ ਨਹੀਂ ਕਢਾ ਸਕਦੇ ਆਪਾਂ, ਪਿੰਡ ਦੀ ਸਾਫ਼ ਸਫਾਈ ਨਹੀਂ ਕਰਾ ਸਕਦੇ, ਆਪਦੇ ਪੈਸੇ ਪਿੰਡ ਦੇ।
ਸਿਕਿਉਰਿਟੀ 20,000 ਰੁਪਈਆ ਜੀ। ਜਿਹਦੀ ਬੋਲੀ ਜਿਹਦੇ ਨਾਂ ਤੇ ਟੁੱਟੂਗੀ, ਉਹਦੇ ਅਸੀਂ ਕੋਲੇ ਰੱਖ ਲਾਂਗੇ, ਬਾਕੀਆਂ ਨੂੰ ਵਾਪਸ ਕਰ ਦਾਂਗੇ।
ਮਾਨ ਸਾਹਿਬ, ਕੀ ਹਾਲ ਹੈ? ਅੱਜ ਬੋਲੀ ਆਪਣੇ ਪਿੰਡ ਪੰਚਾਇਤੀ ਜ਼ਮੀਨ ਦੀ।
ਜ਼ਰੂਰ।
ਕਰਦੇ ਹਾਂ ਗੱਲਾਂ ਬਾਤਾਂ ਤੇ ਦੇਖਦੇ ਹਾਂ ਐਤਕੀ ਜਿਹੜੀ ਜ਼ਮੀਨ ਹੈ ਕਿਹਦੇ ਹਿੱਸੇ ਆਉਂਦੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਨਰਲ ਜਿਹੜਾ ਪਲਾਟ ਹੈ ਇਹ, ਇਹਦੀ ਸਰਕਾਰੀ ਬੋਲੀ 13,65,000 ਆ ਜੀ।
ਹਾਂਜੀ,
1366।
ਅਮਰਿੰਦਰ ਸਿੰਘ 13,66,000, 13,79,000 ਇੱਕ ਜੀ, 13,79,000 ਦੋ ਜੀ। ਦੱਸ ਦਿਓ ਜੀ ਕਿਸੇ ਨੇ ਹੋਰ ਬੋਲਣਾ ਤਾਂ ਜੀ। ਰਿਜ਼ਰਵ ਸਰਕਾਰੀ ਬੋਲੀ 6,75,000 ਜੀ।
ਪਲਾਟ ਨੰਬਰ 2।
77,000 ਰੂਪ ਸਿੰਘ ਜੀ। 6,78,000 ਅਵਤਾਰ ਸਿੰਘ ਜੀ।
ਲਓ ਜੀ, ਮਾਨ ਸਾਹਿਬ ਪਹੁੰਚੇ ਨੇ ਮਲੋਟ ਤੋਂ। ਮਾਨ ਸਾਹਿਬ, ਕੀ ਹਾਲ ਹੈ? ਅੱਜ ਬੋਲੀ ਆਪਣੇ ਪਿੰਡ ਪੰਚਾਇਤੀ ਜ਼ਮੀਨ ਦੀ।
ਜ਼ਰੂਰ ਜੀ।
ਆ ਜਾਓ, ਆਉਣੇ ਆ।
ਹਾਂਜੀ।
ਆ ਜਾਓ। ਹੋਰ ਚਾਚਾ ਜੀ, ਆ ਜਾਓ ਚੰਗਾ। ਜਿਵੇਂ ਕਿ ਮੈਂ ਦੱਸਿਆ, ਅੱਜ ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ, ਪੰਚਾਇਤੀ ਜ਼ਮੀਨ ਦੀ ਬੋਲੀ ਹੈ ਤੇ ਜਾ ਕੇ ਵੇਹਣੇ ਆ। ਪਹੁੰਚ ਗਏ ਆਪਾਂ ਬੋਲੀ ਵਾਲੀ ਜਗ੍ਹਾ ਤੇ, ਕਰਦੇ ਆ ਗੱਲਾਂ ਬਾਤਾਂ ਤੇ ਦੇਖਦੇ ਆ ਐਤਕੀ ਜਿਹੜੀ ਜ਼ਮੀਨ ਹੈ ਕਿਹਦੇ ਹਿੱਸੇ ਆਉਂਦੀ ਹੈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬੋਲੀ ਹੋਣ ਲੱਗੀ ਹੈ ਸ਼ੁਰੂ। ਲਓ, ਰੱਬ ਦਾ ਨਾਂ ਤੇ ਕਰੋ ਸ਼ੁਰੂ।
ਸਿਕਿਉਰਿਟੀ 20,000 ਰੁਪਈਆ ਜੀ। ਜਿਹਦੀ ਬੋਲੀ ਜਿਹਦੇ ਨਾਂ ਤੇ ਟੁੱਟੂਗੀ, ਉਹਦੇ ਅਸੀਂ ਕੋਲੇ ਰੱਖ ਲਾਂਗੇ, ਬਾਕੀਆਂ ਨੂੰ ਵਾਪਸ ਕਰ ਦਾਂਗੇ।
ਠੀਕ ਹੈ ਜੀ।
ਅਵਤਾਰ।
ਮੈਂ ਗੱਲ ਪਤਾ ਕੀ ਕਰਦਾ?
ਜਿਵੇਂ ਆਰਡਰ ਹੁੰਦਾ ਉਵੇਂ ਕਰਨਾ।
ਮੈਂ ਗੱਲ ਇਹ ਕਰਦਾ ਵੀ ਆਪ ਉਦੋਂ ਲਾਉਂਦੇ ਸੀਗੇ, ਆਪਦੀ ਮਰਜ਼ੀ ਨਾਲ ਪੈਸੇ ਲੱਗਦੇ ਸੀਗੇ ਉਦੋਂ।
ਵੀ ਆਪਦੀ ਮਰਜ਼ੀ ਨਾਲ ਲਾ
ਹੁਣ ਤਾਂ ਖਾਲਾ ਨਹੀਂ ਕਢਾ ਸਕਦੇ ਆਪਾਂ, ਪਿੰਡ ਦੀ ਸਾਫ਼ ਸਫਾਈ ਨਹੀਂ ਕਰਾ ਸਕਦੇ, ਆਪਦੇ ਪੈਸੇ ਪਿੰਡ ਦੇ।
ਕਰੀਏ ਸ਼ੁਰੂ? ਸ਼ੁਰੂ ਕਰੋ ਜੀ।
ਕਰੋ ਜੀ।
ਪਲਾਟ ਨੰਬਰ 1 ਜੀ, ਜਨਰਲ ਜਿਹੜਾ ਪਲਾਟ ਹੈ ਇਹ, ਇਹਦੀ ਸਰਕਾਰੀ ਬੋਲੀ 13,65,000 ਆ ਜੀ।
ਹਾਂਜੀ,
1366 ਜੀ।
ਅਮਰਿੰਦਰ ਸਿੰਘ 13,66,000,
1370 ਜੀ।
13,70,000 ਪਰਮੀਤ।
13,71,000।
13 ਲੱਖ ਤੇ 71,000 ਅਮਰਿੰਦਰ ਸਿੰਘ।
1372।
13,72,000 ਪਰਮੀਤ ਸਿੰਘ।
1373।
13,73,000 ਅਮਰਿੰਦਰ ਸਿੰਘ ਜੀ। 13,74,000 ਪਰਮੀਤ ਸਿੰਘ ਜੀ।
1376।
13,76,000 ਅਮਰਿੰਦਰ ਸਿੰਘ ਜੀ।
13,76,500।
13,76,500।
1377 ਜੀ।
13,76,500 ਹੋ ਗਿਆ ਜੀ ਪਰਮੀਤ ਸਿੰਘ ਤੇ 13,77,000 ਅਮਰਿੰਦਰ ਸਿੰਘ ਜੀ।
13,77,500।
13,77,500 ਪਰਮੀਤ ਜੀ।
1378 ਜੀ।
13,78,000 ਅਮਰਿੰਦਰ ਸਿੰਘ ਜੀ। 79 ਕਰ ਦਈਏ ਜੀ। 13,79,000 ਪਰਮੀਤ ਸਿੰਘ ਜੀ। 13,79,000 ਪਰਮੀਤ ਸਿੰਘ ਜੀ। ਕੋਈ ਹੈ ਹੋਰ ਵੀ ਬੋਲੀ ਦੇਣ ਵਾਲਾ ਇਹਦੇ ਉੱਤੇ? ਕਰੀਏ ਜੀ 1, 2, 3।
ਹਾਂਜੀ, ਕਰੋ।
13,79,000 ਪਰਮੀਤ ਸਿੰਘ ਇੱਕ ਜੀ। 13,79,000 ਪਰਮੀਤ ਸਿੰਘ ਦੋ ਜੀ। ਦੱਸ ਦਿਓ ਜੀ ਕਿਸੇ ਨੇ ਹੋਰ ਬੋਲਣਾ ਤਾਂ ਜੀ, ਕਰਦੇ ਆ ਤਿੰਨ। 13,79,000 ਪਰਮੀਤ ਸਿੰਘ ਤਿੰਨ ਜੀ। ਠੀਕ ਹੈ ਜੀ। ਹੁਣ
ਵਧਾਈਆਂ ਵੀ ਤੁਹਾਨੂੰ।
ਵਧਾਈਆਂ ਭਾਈ, ਬਹੁਤ ਬਹੁਤ। ਹੁਣ ਦੂਜੇ ਪਲਾਟ ਦੀ ਜੇ ਵੀ ਸ਼ੁਰੂ ਕਰ ਹੀ ਦਿੰਦੇ ਆ ਜੀ।
ਹਾਂਜੀ।
ਕਣਕ ਚੱਕਾਂ ਵਾਲੇ ਚੋਰਾਂ ਦਾ ਕੀ ਬਣੂਗਾ ਬਈ?
32 ਗੱਟੇ, 32। ਇੱਧਰ ਵੀ ਕਰ। ਪਿੱਛੇ ਇਕੱਠੀ ਕਰਾ ਲਓ। ਇੱਕ ਇੱਧਰ। ਹਾਂ। ਕਿੰਨੇ ਗੱਟੇ? 32। ਰਿਜ਼ਰਵ ਸਰਕਾਰੀ ਬੋਲੀ 6,75,000 ਜੀ।
ਪਲਾਟ ਨੰਬਰ 2।
ਹਾਂਜੀ, ਸਰਕਾਰੀ ਬੋਲੀ 675। ਅਵਤਾਰ ਸਿੰਘ, ਦੱਸੋ ਜੀ।
76 ਜੀ।
6,76,000 ਅਵਤਾਰ ਸਿੰਘ ਜੀ।
ਹਾਂਜੀ।
6,77,000 ਰੂਪ ਸਿੰਘ ਜੀ। 77,000 ਰੂਪ ਸਿੰਘ ਜੀ। 6,78,000 ਅਵਤਾਰ ਸਿੰਘ ਜੀ।
80,000।
ਹੈਂ? 6,80,000।
ਰੂਪ ਸਿੰਘ ਜੀ।
ਰੂਪ ਸਿੰਘ ਜੀ।
80,500 ਜੀ।
6,80,500 ਰੁਪਿਆ ਅਵਤਾਰ ਸਿੰਘ ਜੀ।
6081।
6,81,000, 6,81,000 ਰੂਪ ਸਿੰਘ ਜੀ।
ਹਾਂ,
ਹਾਂ ਅਵਤਾਰ, ਕਿੰਨੇ ਕਰਦੇ ਆ?
500 ਜੀ।
6,82,000
82।
ਅਵਤਾਰ ਸਿੰਘ ਜੀ। 6,82,000 ਅਵਤਾਰ ਸਿੰਘ ਜੀ। ਹੈ ਜੀ ਕੋਈ ਬੋਲੀ ਦੇਣੀ ਹੈ ਰੂਪ ਸਿੰਘ ਹੋਰ? ਚੱਲ 6,82,000 ਅਵਤਾਰ ਸਿੰਘ ਇੱਕ, 6,82,000 ਅਵਤਾਰ ਸਿੰਘ ਦੋ ਜੀ, 6,82,000 ਅਵਤਾਰ ਸਿੰਘ ਤਿੰਨ ਜੀ।
ਵਧਾਈਆਂ ਜੀ ਬਹੁਤ ਬਹੁਤ।
ਬਾ ਠੀਕ ਹੈ ਜੀ।
ਕਹਿ ਤਾਂ 195 ਦਾ ਮੇਰਾ 2 ਲੱਖ, ਉਹ 1 2 ਜਦੋਂ ਕਰੇ ਉਹਦਾ ਮੇਰਾ 2 ਲੱਖ।
ਲਓ ਜੀ, ਦੋਨਾਂ ਦੀ ਬੋਲੀ ਲੱਗ ਚੁੱਕੀ ਹੈ, ਪਰਮੀਤ ਸਿੰਘ ਮਾਨ ਤੇ ਅਵਤਾਰ ਸਿੰਘ ਜੀ।
ਆਈ ਅਵਤਾਰ।
ਕਰੋ ਜੀ ਸਾਈਨ ਆਪਦੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੀ ਹੋ ਗਈ ਹੈ ਪਿੰਡ ਆਦਨੀਆਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।